ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਲਿਸ ਇੰਸਪੈਕਟਰ ਸੂਬਾ ਸਿੰਘ, ਜਿਨ੍ਹਾਂ ਦਾ ਨਾਭਾ ਜੇਲ੍ਹ ਦੇ ਵਿੱਚ ਕਤਲ ਕਹੀਏ ਜਾਂ ਮੌਤ ਹੋ ਗਈ, ਉਹ ਜਿਹੜਾ ਫੁਕਰਾ ਸੰਦੀਪ ਸਨੀ ਲੜਿਆ, ਇਹ ਮੁਕੱਦਮਾ ਤਾਂ ਉਹਦੇ ਤੇ ਹੋਣਾ ਹੈ। ਤੇ ਚਲੋ, ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਉਧਰ ਨੂੰ ਧਿਆਨ ਦਿਓ। ਉਹਦਾ ਭੋਗ ਪਿਆ ਤੇ ਕੁਝ ਅਕਾਲੀ ਪਰਮਜੀਤ ਸਿੰਘ ਵਰਗੇ ਹੋਰ ਸੀ ਪੰਜ ਸੱਤ, ਇਹ ਗਏ ਉੱਥੇ ਵਿਰੋਧ ਕਰਨ ਵਾਸਤੇ ਕਿ ਤੁਸੀਂ ਬੁੱਚੜ ਦਾ ਭੋਗ ਕਿਉਂ ਪਾ ਰਹੇ ਹੋ। ਬਿਲਕੁਲ ਸਹੀ ਹੈ ਵੀ ਉਹਨੇ ਫੇਕ ਐਨਕਾਊਂਟਰ ਕੀਤੇ ਤੇ ਉਹਦਾ ਭੋਗ ਕਿਉਂ ਪਾਇਆ ਗਿਆ। ਤੁਹਾਡੀ ਗੱਲ ਮੰਨ ਲੈਂਦੇ ਹਾਂ, ਪਰ ਇੱਕ ਬੇਨਤੀ ਹੈ ਵੀ ਇਹ ਜਿਹੜੇ ਲੜਾਈ ਝਗੜੇ ਨੇ ਨਾ, ਜਿੰਨਾ ਚਿਰ ਸਰੀਰ ਦੇ ਵਿੱਚ ਸਾਹ ਵਗਦੇ ਹੋਣ, ਓਨਾ ਚਿਰ ਹੁੰਦੇ ਆ। ਮਰਨ ਤੋਂ ਬਾਅਦ ਤਾਂ ਮਿੱਟੀ ਹੈ ਜੀ, ਇਹ ਸਭ ਕੁਝ ਖਤਮ ਹੋ ਜਾਂਦਾ ਹੈ। ਤੁਹਾਡੇ ਨਾਲ ਸਹਿਮਤ ਹੋ ਕੇ ਗੱਲ ਕਰਨੀ ਹੈ। ਜੇ ਤੁਹਾਨੂੰ ਇਹ ਲੱਗਦਾ ਹੈ ਵੀ ਸੂਬਾ ਸਿੰਘ ਨੇ ਫੇਕ ਐਨਕਾਊਂਟਰ ਕੀਤੇ, ਉਹ ਬੁੱਚੜ ਸੀ, ਉਹਦਾ ਭੋਗ ਕਿਉਂ ਪਾਇਆ ਗਿਆ, ਜੇ ਤੁਹਾਨੂੰ ਇਦਾਂ ਲੱਗਦਾ ਹੈ, ਮਤਲਬ ਕਿ ਉਹ ਸਿੱਖਾਂ ਦਾ ਦੁਸ਼ਮਣ ਸੀ, ਇਹ ਕਹਿੰਦੇ ਹੋ ਨਾ। ਪ੍ਰਕਾਸ਼ ਸਿੰਘ ਬਾਦਲ ਪਿੱਛੇ ਜਿਹੇ ਮਰ ਗਏ ਸੀ, ਇਹ ਕਹਿ ਲਈਏ ਪੂਰੇ ਹੋ ਗਏ ਸੀ, ਅਕਾਲ ਚਲਾਣਾ ਕਰ ਗਏ ਸੀ, ਤੇ ਉਹਨਾਂ ਨੇ ਕੋਈ ਕਸਰ ਛੱਡੀ ਸੀ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਉਣ ਵਾਸਤੇ? ਕਿੰਨੇ ਕੁ ਮਰਵਾਏ ਨੇ ਪਤਾ ਤੁਹਾਨੂੰ? ਕਿੰਨਾ ਕਤਲੇਆਮ ਕਰਾਇਆ ਪਤਾ ਤੁਹਾਨੂੰ? ਜਿਹੜੇ ਦਿੱਲੀ ਦੇ ਵਿੱਚ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾਏ ਗਏ ਨਾ, ਅੱਗਾਂ ਲਾਈਆਂ ਗਈਆਂ, ਇਹਦੇ ਦੋਸ਼ੀ ਕੌਣ ਨੇ ਤੁਹਾਨੂੰ ਪਤਾ ਹੈ? ਜਗਦੀਸ਼ ਟੈਟਲਰ, ਸੱਜਣ ਕੁਮਾਰ, ਅਮਿਤਾਭ ਬੱਚਨ ਵੀ ਵਿੱਚ ਆਉਂਦਾ ਹੈ। ਜਿਹੜਾ ਧਰਮਿੰਦਰ ਹੈ ਨਾ ਫਿਲਮੀ ਐਕਟਰ, ਉਹਦਾ ਵੀ ਰੋਲ ਹੈ ਵਿੱਚ। ਹੁਣ ਜਿਹੜੇ ਮੈਂ ਨਾਂ ਲਏ ਨੇ, ਬਾਦਲ ਹੋ ਗਿਆ, ਸੱਜਣ ਕੁਮਾਰ, ਜਗਦੀਸ਼ ਟੈਟਲਰ ਹੋ ਗਿਆ, ਅਮਿਤਾਭ ਬੱਚਨ ਹੋ ਗਿਆ, ਧਰਮਿੰਦਰ ਹੋ ਗਿਆ, ਕੀ ਇਹਨਾਂ ਦੇ ਭੋਗ ਤੁਸੀਂ ਰੋਕੋਗੇ? ਜਾਂ ਬਾਦਲ ਦਾ ਭੋਗ ਤੁਸੀਂ ਰੋਕਤਾ ਸੀ? ਹੁਣ ਸੁਖਬੀਰ ਬਾਦਲ ਜਿਹੜਾ ਸ਼ਰੇਆਮ ਮੰਨ ਗਿਆ, ਅਸੀਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੈ, ਜੋ ਜਥੇਦਾਰ ਨੇ ਪੁੱਛਿਆ ਨਾ, ਉਹ ਸ਼ਰੇਆਮ ਮੰਨ ਗਿਆ।
ਸਰਸੇ ਵਾਲੇ ਨੇ ਬੇਅਦਬੀ ਕਰਾਈ ਗੁਰੂ ਸਾਹਿਬ ਦੀ, ਸ਼ਰੇਆਮ ਮੰਨ ਗਏ ਉਹ। ਉਹਨਾਂ ਦੇ ਭੋਗ ਜਦੋਂ ਪੈਣਗੇ, ਜਾ ਕੇ ਵਿਰੋਧ ਕਰੋਗੇ? ਬਾਦਲ ਦੇ ਭੋਗ ਤੇ ਜਾ ਕੇ ਵਿਰੋਧ ਕੀਤਾ ਸੀ? ਜੇ ਸੂਬਾ ਸਿੰਘ ਬੁੱਚੜ ਹੈ, ਉਹਨੇ ਫੇਕ ਐਨਕਾਊਂਟਰ ਕੀਤੇ ਹੈ, ਬਾਦਲ ਕਾ ਲਾਣਾ ਘੱਟ ਨਹੀਂ। ਤੁਸੀਂ ਆਪ ਹੀ ਕਹਿੰਦੇ ਹੋ ਵੀ ਜਥੇਦਾਰ ਕੌਂਕੇ ਨੂੰ ਅਕਾਲੀਆਂ ਦੀ ਸਰਕਾਰ ਵੇਲੇ ਬਾਦਲਾਂ ਨੇ ਮਰਵਾਇਆ। ਬਾਦਲ ਦਾ ਭੋਗ ਪਿਆ ਸੀ, ਉੱਥੇ ਗਏ ਸੀ ਤੁਸੀਂ, ਵਿਰੋਧ ਕੀਤਾ ਸੀ? ਸੂਬਾ ਸਿੰਘ ਜਾਵੇ ਢੱਠੇ ਖੂਹ 'ਚ, ਸਾਨੂੰ ਕੋਈ ਮਤਲਬ ਨਹੀਂ। ਮੈਂ ਤਾਂ ਕਹਿੰਦਾ ਜਿੰਨੇ ਵੀ ਪੁਲਿਸ ਵਾਲੇ ਨੇ ਫੇਕ ਐਨਕਾਊਂਟਰ ਕੀਤੇ ਹੈ, ਉਹਨੂੰ ਸਭ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਜਿਹਨੇ ਵੀ ਫੇਕ ਐਨਕਾਊਂਟਰ ਕੀਤੇ ਹੈ, ਸਭ ਨੂੰ ਫਾਂਸੀ ਦੀ ਸਜ਼ਾ ਹੋਵੇ। ਮੈਂ ਸ਼ਰੇਆਮ ਕਹਿੰਦਾ, ਹੋਣੀ ਵੀ ਚਾਹੀਦੀ ਹੈ। ਪਰ ਜਿਹੜੇ ਮੌਜੂਦਾ ਪੰਥਕ ਲੀਡਰ ਬਣ ਕੇ ਘੁੰਮਦੇ ਫਿਰਦੇ ਨੇ, ਉਹਨਾਂ ਵੱਲ ਮੂੰਹ ਕਰੋਗੇ ਕਦੇ? ਜਾਂ ਫਿਰ ਜਦੋਂ ਬੰਦਾ ਮਰ ਜਾਂਦਾ, ਉਸ ਤੋਂ ਬਾਅਦ ਤੁਸੀਂ ਰੋਟੀਆਂ ਸੇਕਣੀਆਂ ਹੁੰਦੀਆਂ ਨੇ, ਇੱਕ ਆਪਣੇ ਆਪ ਨੂੰ ਯੋਧਾ ਬਣਾ ਕੇ ਪੇਸ਼ ਕਰਨਾ ਹੁੰਦਾ ਵੀ ਜੇ ਅਸੀਂ ਨਾ ਹੋਈਏ ਤਾਂ ਕੌਮ ਖਤਰੇ 'ਚ ਹੈ ਜਾਂ ਕੌਮ ਦੀ ਬੇੜੀ ਡੁੱਬਣ ਵਾਲੀ ਹੈ, ਬਸ ਅਸੀਂ ਕੱਢ ਲਈ ਬਾਹਰ, ਜਾਂ ਤੁਹਾਨੂੰ ਇਦਾਂ ਲੱਗਦਾ ਹੁੰਦਾ? ਇਹ ਫੁਕਰਪਣਾ, ਹੋਰ ਕੁਛ ਨਹੀਂ। ਬਹੁਤ ਬੰਦੇ ਨੇ ਇੱਥੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੇਚ ਦਿੱਤੇ ਸ਼੍ਰੋਮਣੀ ਕਮੇਟੀ ਵਾਲੇ ਨੇ। ਇੱਕ ਜਿਹੜਾ ਆਮ ਇਨਸਾਨ ਹੈ, ਉਹਦੀ ਤੁਲਨਾ ਗੁਰੂ ਗ੍ਰੰਥ ਸਾਹਿਬ ਨਾਲ ਕਰੋਗੇ? ਮੰਨ ਕੇ ਚੱਲੋ ਜਿਨ੍ਹਾਂ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਕ ਪਾੜ ਕੇ ਗਲੀਆਂ ਦੇ ਵਿੱਚ ਖਿਲਾਰ ਤੇ, ਉਹਨਾਂ ਲਈ ਬੰਦਾ ਮਾਰਨਾ ਕਿੱਡੀ ਖਾਸ ਗੱਲ ਹੈ। ਉਹਨਾਂ ਨੂੰ ਤੁਸੀਂ ਮਾਫ ਕਰਤਾ? ਜਿਨ੍ਹਾਂ ਨੇ ਗੁਰੂ ਗ੍ਰੰਥ ਦੀ ਬੇਅਦਬੀ ਕੀਤੀ, ਤੁਸੀਂ ਮਾਫ ਕਰਤਾ ਉਹਨਾਂ ਨੂੰ? ਸਭ ਤੋਂ ਵੱਡਾ ਦੋਸ਼ੀ ਕੌਣ ਹੈ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ? ਸੁਖਬੀਰ ਬਾਦਲ ਹੈ। ਉਧਰ ਨੂੰ ਮੂੰਹ ਕਰਕੇ ਦੇਖਿਓ ਮਾੜਾ ਜਿਹਾ। ਵੱਡੇ ਬਾਦਲ, ਪ੍ਰਕਾਸ਼ ਬਾਦਲ ਦਾ ਭੋਗ ਪੈ ਗਿਆ, ਗਏ ਸੀ ਉੱਥੇ, ਕੁਛ ਕਰ ਲਿਆ ਤੁਸੀਂ? ਬਸ ਸੂਬਾ ਸਿੰਘ ਮਰ ਗਿਆ, ਉਹਦਾ ਭੋਗ ਕਿਉਂ ਪਾਇਆ? ਇੱਕ ਦੋ ਗ੍ਰੰਥੀਆਂ ਤੋਂ ਕਹਾ ਤਾਂ ਮੈਂ ਤਾਂ ਅਰਦਾਸ ਨਹੀਂ ਕਰਦਾ, ਨਾ ਕਰੋ। ਮਰਨ ਤੋਂ ਬਾਅਦ ਕਿਹੜੀ ਅਰਦਾਸ? ਇਹ ਤਾਂ ਗੁਰਮਤਿ ਦਾ ਸਿਧਾਂਤ ਹੀ ਨਹੀਂ ਕਹਿੰਦਾ। ਜਿਹੜਾ ਪੁਜਾਰੀ ਲਾਣਾ ਉਹ ਕਹਿੰਦਾ ਵੀ ਮਰਨ ਤੋਂ ਬਾਅਦ ਪਾਠ ਕਰਾਓ, ਇਦਾਂ ਕਰੋ। ਮਰਨ ਤੋਂ ਬਾਅਦ ਕੁਛ ਨਹੀਂ, ਇਹ ਜ਼ਿੰਦਗੀ ਹੈ।
ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ, ਇਹ ਸ਼ਬਦ ਕਬੀਰ ਸਾਹਿਬ ਦਾ ਹੈ। ਇਹ ਮਰਨ ਤੋਂ ਬਾਅਦ ਹੈ, ਇਹ ਮਨੁੱਖਾ ਜਨਮ ਦੇ ਵਿੱਚ ਹੈ। ਅਬ ਕੀ ਬਾਰ, ਵੀ ਹੁਣ ਮੈਨੂੰ ਇਹ ਸਮਾਂ ਮਿਲਿਆ, ਹੁਣ ਮੈਨੂੰ ਬਖਸ਼ ਲਓ, ਮੈਨੂੰ ਸਮਝ ਦੇ ਦਿਓ, ਮੈਂ ਜੀਵਨ ਸਫਲ ਕਰ ਲਾਂ। ਮਰਨ ਤੋਂ ਬਾਅਦ ਤਾਂ ਕੋਈ ਸ਼ਬਦ ਹੈ ਹੀ ਨਹੀਂ। ਇੱਥੇ ਮੁਕਤੀ ਮਰਨ ਤੋਂ ਬਾਅਦ ਨਹੀਂ। ਗੁਰੂ ਪਾਤਸ਼ਾਹ ਕਹਿੰਦੇ ਮੁਕਤ ਹੋ ਕੇ ਮਰਨਾ ਹੈ। ਸਿਧਾਂਤ ਹੈ ਗੁਰਮਤਿ ਦਾ ਇਹ, ਜੇ ਮੰਨੋਗੇ। ਮਤਲਬ ਕਿ ਇਮਾਨਦਾਰੀ ਦਾ ਜੀਵਨ ਜੀਣਾ ਹੈ, ਸੱਚ ਤੇ ਪਹਿਰਾ ਦੇਣਾ ਹੈ, ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣਾ ਹੈ। ਇਹ ਸਿਧਾਂਤ ਹੈ ਗੁਰਮਤਿ ਦਾ। ਜਿੰਨੇ ਮਰਜ਼ੀ ਪਾਠ ਕਰਾਈ ਚੱਲਿਓ, ਬਥੇਰੇ ਸਾਧ ਮਾਲਾ ਫੜ ਕੇ ਫੇਰੀ ਜਾਂਦੇ ਆ, ਕਈਆਂ ਤਾਂ ਮਸ਼ੀਨਾਂ ਲਾਈਆਂ ਹੋਈਆਂ ਨੇ, ਮਾਲਾ ਚੱਲੀ ਜਾਂਦੀ ਹੈ। ਇੱਕ ਬਠਿੰਡੇ ਮਿਲਿਆ ਸਾਨੂੰ, ਉਹ ਇੱਕ ਹੱਥ 'ਚ ਮਾਲਾ ਫੜੀ ਹੋਈ, ਇੱਕ ਹੱਥ ਡੰਡਾ ਫੜਿਆ ਗਿਆ, ਪਸ਼ੂ ਦੇ ਦੇ ਡੰਡਾ ਸਿਰ 'ਚ, ਦੇ ਡੰਡਾ ਢੂਹੀ 'ਚ। ਹੁਣ ਉਹ ਵਾਹਿਗੁਰੂ ਕਹਿੰਦਾ ਸੀ, ਕਿੰਨੀ ਕੁ ਦਇਆ ਸੀ ਉਹਦੇ ਕੋਲ। ਧੌਲ ਧਰਮ ਦਇਆ ਕਾ ਪੂਤ, ਜਪਜੀ ਸਾਹਿਬ ਦੇ ਵਿੱਚ ਤਾਂ ਇਹ ਲਿਖਿਆ ਗੁਰੂ ਪਾਤਸ਼ਾਹ ਨੇ। ਜਿਹੜਾ ਬੰਦਾ ਮਾਲਾ ਫੇਰਦਾ, ਕਿਤੇ ਡੰਡਾ ਮਾਰ ਰਿਹਾ ਹੈ, ਕਿਸੇ ਨਿਹੱਥੇ ਪਸ਼ੂ ਨੂੰ, ਸੁੰਨੇ ਪਸ਼ੂ ਨੂੰ ਕੁੱਟ ਰਿਹਾ ਹੈ, ਉਹਦੇ ਰੱਬ ਚੇਤੇ ਹੋਊਗਾ? ਇਹ ਪਖੰਡਵਾਦ ਨੂੰ ਕੋਈ ਥਾਂ ਨਹੀਂ ਗੁਰਬਾਣੀ ਦੇ ਵਿੱਚ। ਜਿਹੜੀਆਂ ਗੱਲਾਂ ਤੁਸੀਂ ਫੁਕਰਪਣੇ ਵਿੱਚ ਕਰਦੇ ਹੋ ਨਾ, ਇਹ ਸਭ ਨੂੰ ਪਤਾ ਵੀ ਤੁਹਾਡਾ ਤੋਰੀ ਫੁਲਕਾ ਚੱਲਦਾ ਹੈ ਵਿਰੋਧ ਵਿਰੋਧ ਕਰਕੇ। ਸੂਬਾ ਸਰਹੰਦ ਤਾਂ ਮਰ ਗਿਆ, ਉਹ ਤਾਂ ਮਿੱਟੀ ਹੈ, ਔਰ ਜਾਂਦਾ ਜਾਂਦਾ ਤੁਹਾਨੂੰ ਫੇਰ ਮੁਸੀਬਤ ਵਿੱਚ ਪਾ ਗਿਆ। ਭਾਵੇਂ ਉਹਨੇ ਕੰਧ ਵਿੱਚ ਟੱਕਰ ਮਾਰੀ ਹੋਵੇ, ਔਖੇ ਹੁੰਦੇ ਨੇ ਮਰ ਗਿਆ ਹੋਵੇ, ਤੇ ਕਤਲ ਤੁਹਾਡੇ ਸਿਰ ਪੈ ਗਿਆ ਵੀ ਸਨੀ ਨੇ ਮਾਰਤਾ ਜੀ ਉਹ, ਫੜ ਲਓ ਪੂਛ, ਉਹ ਤਾਂ ਮਰਦਾ ਮਰਦਾ ਵੀ ਤੁਹਾਨੂੰ ਨਾਲ ਲੈ ਕੇ ਮਰ ਗਿਆ। ਹੋਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।